ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪੱਤਰਕਾਰ ਅੱਜ ਚੀਕਾਂ ਮਾਰਦੇ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਵੀ ਜੇ ਤੁਸੀਂ ਵਾਕਈ ਪੰਜਾਬ ਦੇ ਦਰਦੀ ਹੋ, ਪੰਜਾਬ ਦੇ ਨਾਲ ਦਰਦ ਰੱਖਦੇ ਹੋ, ਪੰਜਾਬ ਦੇ ਨਾਲ ਹਮਦਰਦੀ ਲੈ ਕੇ ਚੱਲਦੇ ਹੋ, ਤਾਂ ਤੁਹਾਨੂੰ ਤੱਤੀ ਵਾ ਨਹੀਂ ਲੱਗ ਸਕਦੀ। ਜੇ ਤੁਸੀਂ ਇਹਨਾਂ ਪੰਜਾਬ ਦੇ ਵਿੱਚ ਪੰਜਾਬ ਨੂੰ ਲੁੱਟਣ ਵਾਲੀਆਂ ਪਾਰਟੀਆਂ ਦੀ ਧਿਰ ਬਣ ਕੇ ਚਮਚਾਗਿਰੀ ਕਰਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਲੋਕਾਂ ਦੇ ਰਵੱਈਏ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕੇ। ਪੱਤਰਕਾਰੀ ਦਾ ਇੱਕ ਮਿਆਰ ਹੁੰਦਾ ਹੈ, ਜਨਰਲ ਨੌਲੇਜ ਹਰੇਕ ਬੰਦੇ ਕੋਲੇ ਹੈ। ਤੁਸੀਂ ਅੱਜ ਕਿਸੇ ਨੂੰ ਮੱਤ ਨਹੀਂ ਦੇ ਸਕਦੇ, ਕਿਸੇ ਨੂੰ ਸਮਝਾ ਨਹੀਂ ਸਕਦੇ। ਹਰੇਕ ਬੰਦਾ ਇੰਟਰਨੈਟ ਚਲਾਉਂਦਾ ਹੈ, ਫੇਸਬੁੱਕ ਤੇ ਹੈਗਾ, ਇੰਸਟਾਗ੍ਰਾਮ ਤੇ ਹੈਗਾ, ਯੂਟਿਊਬ ਤੇ ਹੈਗਾ। ਤੁਸੀਂ ਅੱਜ ਦੇ ਦੌਰ ਵਿੱਚ ਪੰਜ ਸਾਲ ਦੇ ਬੱਚੇ ਨੂੰ ਵੀ ਮੱਤ ਨਹੀਂ ਦੇ ਸਕਦੇ, ਤੇ ਤੁਸੀਂ ਮੱਤਾਂ ਕਿਹਨੂੰ ਦੇਣ ਚੱਲੇ ਹੋ? ਜਿਸ ਬੰਦੇ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਘੱਟੋ ਘੱਟ ਚੁਰਾਨਵੇਂ ਬੰਦੇ ਐਮ ਐਲ ਏ ਬਣਾ ਕੇ ਸਰਕਾਰ ਬਣਾਈ ਹੋਵੇ, ਤੁਸੀਂ ਉਹਨੂੰ ਬੇਵਕੂਫ ਸਮਝਦੇ ਹੋ? ਤੁਸੀਂ ਆ ਭਗਵੰਤ ਮਾਨ ਨੇ ਜੋੜਾ ਲਾਤਾ ਜੀ, ਉਹਦੀ ਸੁਰੱਖਿਆ ਵਾਸਤੇ ਦੋ ਗਨਮੈਨ ਖੜੇ ਨੇ। ਆ ਭਗਵੰਤ ਮਾਨ ਦੀ ਮਾਂ ਚਲੀ ਗਈ ਜੀ, ਆ ਭੈਣ ਚਲੀ ਗਈ ਜੀ, ਆ ਜੀਜਾ ਚਲਾ ਗਿਆ ਜੀ। ਕੀ ਕਰਨ ਲੱਗੇ ਹੋ? ਪੱਤਰਕਾਰੀ ਦਾ ਇਹ ਕੋਈ ਮਿਆਰ ਹੈ? ਤੇ ਇਹੀ ਗੱਲਾਂ ਪਹਿਲਾਂ ਜਦੋਂ ਬਾਦਲ ਕਾ ਲਾਣਾ ਕਰਦਾ ਸੀ ਜਾਂ ਕੈਪਟਨ ਦਾ ਲਾਣਾ ਕਰਦਾ ਸੀ, ਤੁਹਾਡੀ ਉਦੋਂ ਜ਼ੁਬਾਨ ਨਹੀਂ ਖੁੱਲੀ। ਸੁੱਖ ਬਿਲਾਸ ਜਾ ਕੇ ਤੁਸੀਂ ਦੇਖ ਲਿਆ, ਕੈਪਟਨ ਸਾਹਿਬ ਦੇ ਜਿਹੜੇ ਸਿਸਮਾ ਫਿਸਮਾ ਪਤਾ ਨਹੀਂ ਕਿਹੜੇ ਕਿਹੜੇ ਫਾਰਮ ਨੇ, ਜਾ ਕੇ ਦੇਖ ਲਿਓ, ਜਿੱਥੇ ਰੂਸਾਂ ਨੂੰ ਜਾ ਕੇ ਘੁੰਮਦਾ ਰਿਹਾ। ਹੁਣ ਕਹਿੰਦੇ ਭਗਵੰਤ ਮਾਨ ਨੇ ਸਾਡੇ ਤੇ ਪਰਚਾ ਪਾਤਾ ਜੀ, ਅਸੀਂ ਤਾਂ ਜੀ ਹੈਲੀਕਾਪਟਰਾਂ ਦੇ ਗੇੜੇ ਗਿਣੇ ਸੀ। ਆ ਮਿੰਟੂ ਗੁਰੂ ਸਰੀਆ ਅੱਗੇ ਅਸੀਂ ਤਾਂ ਧੌਣ ਸਿੱਧੀ ਕਰਨ ਦਾ ਮੁੱਲ ਉਤਾਰ ਰਹੇ ਹਾਂ। ਤੁਹਾਨੂੰ ਕਹਿੰਦਾ ਕੌਣ ਹੈ ਧੌਣ ਸਿੱਧੀ ਕਰਨ ਨੂੰ? ਤੁਹਾਡੀ ਧੌਣ ਹੈ, ਨਿਮਾ ਕੇ ਚੱਲੋ, ਸਿੱਧੀ ਕਰਕੇ ਚੱਲੋ। ਜੁੱਤੀਆਂ ਤਾਂ ਅਗਲਾ ਫਿਰ ਫੇਰੂਗਾ, ਅਗਲਾ ਮੌਕੇ ਦਾ ਮੁੱਖ ਮੰਤਰੀ ਹੈ। ਮੈਂ ਉਹ ਸ਼ਬਦ ਨਹੀਂ ਵਰਤਨੇ। ਇੱਥੇ ਤਾਂ ਚਪੜਾਸੀ ਮਾਨ ਨਹੀਂ ਜਿਹੜਾ ਸਰਕਾਰੀ ਨੌਕਰੀ ਕਰਦਾ ਹੈ, ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਚੈਲੰਜ ਕਰਨ ਵਾਸਤੇ ਲੱਗੇ ਹੋਏ। ਮੈਂ ਜਿਹੜੇ ਦੋ ਚਾਰ ਪੱਤਰਕਾਰ ਨੇ ਇਹਨੂੰ ਬੇਨਤੀ ਕਰਨੀ, ਨਾਂ ਨਹੀਂ ਕਿਸੇ ਦਾ ਲੈਣਾ, ਪਰ ਕੀ ਜਿਹੜੇ ਸਵਾਲ ਤੁਸੀਂ ਭਗਵੰਤ ਮਾਨ ਨੂੰ ਕਰਦੇ ਹੋ ਇਸ ਵਕਤ, ਕਿਹਦੇ ਕਟਹਿਰੇ ਵਿੱਚ ਖੜ ਕੇ ਕਰਦੇ ਹੋ, ਕਿਹਦੇ ਪਾਲੇ ਵਿੱਚ ਖੜ ਕੇ ਕਰਦੇ ਹੋ, ਦੱਸੋਗੇ? ਜਾਂ ਤਾਂ ਸਪਸ਼ਟ ਕਰੋ ਨਾ ਵੀ ਮੈਂ ਕਾਂਗਰਸ ਦਾ ਪੱਤਰਕਾਰ ਹਾਂ ਤੇ ਮੈਂ ਅਕਾਲੀਆਂ ਦਾ ਪੱਤਰਕਾਰ ਹਾਂ, ਤੇ ਲੋਕ ਵੀ ਸਮਝ ਜਾਣ। ਲੋਕ ਚਾਹੁੰਦੇ ਨੇ ਵੀ ਤੁਸੀਂ ਪੰਜਾਬ ਦੇ ਵਿੱਚ ਖੜ ਕੇ ਕਿਹੜੀ ਪਾਰਟੀ ਦੀ, ਕਿਹੜੀ ਧਿਰ ਦੀ, ਕਿਹੜੀ ਸੱਤਾ ਦੀ ਗੱਲ ਕਰਦੇ ਹੋ। ਲੋਕ ਚਾਹੁੰਦੇ ਆ, ਦੱਸਣਾ ਪੈਣਾ।
ਰੀਸ ਕਰੋ, ਸੜੋ ਨਾ। ਜੇ ਕੋਈ ਤਰੱਕੀ ਕਰਦਾ ਨਾ, ਉਹ ਤੋਂ ਸਿੱਖੋ ਵੀ ਇਹਨੇ ਤਰੱਕੀ ਕਿੱਦਾਂ ਕੀਤੀ ਹੈ। ਕਿਸੇ ਦੀ ਚੜ੍ਹਾਈ ਦੇਖ ਕੇ ਮੱਚਣਾ, ਜਲੀ ਜਾਣਾ, ਆਪਣੇ ਆਪ ਨੂੰ ਸਾੜੀ ਜਾਣਾ, ਇਹ ਕੋਈ ਮਤਲਬ ਨਹੀਂ। ਮੈਂ ਆਪਣੀ ਬੇਨਤੀ ਕਰਾਂ, ਜਾਣੀ ਕਿ ਆਪਣੀ ਗੱਲ ਕਰਾਂ, ਤੁਸੀਂ ਰੋਜ਼ ਸੁਣਦੇ ਹੋ ਮੈਂ ਕਿਹਨੂੰ ਬਖਸ਼ਿਆ? ਮੈਂ ਕਦੇ ਭਗਵੰਤ ਮਾਨ ਨੂੰ ਬਖਸ਼ਿਆ, ਬਾਦਲਾਂ ਨੂੰ ਬਖਸ਼ਿਆ, ਬੀਜੇਪੀ ਨੂੰ ਬਖਸ਼ਿਆ, ਕਾਂਗਰਸ ਨੂੰ ਬਖਸ਼ਿਆ? ਜਿਹੜਾ ਬੰਦਾ ਜਿੱਥੇ ਗਲਤ ਹੁੰਦਾ ਉਹਦੇ ਛਿੱਤਰ ਫੇਰਨਾ ਹੀ ਫੇਰਨਾ, ਜਿਹੜਾ ਮਰਜ਼ੀ ਹੋਵੇ। ਕੋਈ ਕਿਰਦਾਰ ਤਾਂ ਰੱਖੋ। ਤੁਸੀਂ ਖੜ ਕੇ ਕਿੱਥੇ ਗੱਲ ਕਰ ਰਹੇ ਹੋ? ਜੇ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਹੈ ਨਾ, ਤਾਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਤੇ ਯਕੀਨ ਵੀ ਹੋਣਾ ਚਾਹੀਦਾ। ਫਿਰ ਪਰਚਾ ਪੈ ਗਿਆ, ਕਿੱਡੀ ਖਾਸ ਗੱਲ ਹੈ? ਫਾਂਸੀ ਨਹੀਂ ਹੋਣ ਲੱਗੀ, ਡਿਬਰੂਗੜ੍ਹ ਨਹੀਂ ਭੇਜਣ ਲੱਗੇ, ਰੱਦ ਹੋ ਜਾਊਗਾ। ਤੁਹਾਡੇ ਬਿਆਨ ਹੋਣੇ ਨੇ, ਪੁੱਛਣਗੇ ਵੀ ਤੁਸੀਂ ਕੀ ਬੋਲਿਆ ਸੀ, ਬਸ ਉੱਥੇ ਸਾਰਾ ਕੁਝ ਕੰਮ ਠੀਕ ਹੋ ਜਾਣਾ। ਇੱਥੋਂ ਮਤਲਬ ਇਹ ਹੁੰਦਾ ਹੈ ਵੀ ਅਸੀਂ ਬਾਦਲਾਂ ਦੇ ਪਾਲੇ ਵਿੱਚ ਖੜੇ ਹਾਂ ਤਾਂ ਚੀਕਾਂ ਪੈਂਦੀਆਂ ਨੇ, ਜਾਂ ਕਾਂਗਰਸ ਦੇ ਪਾਲੇ ਵਿੱਚ ਖੜੇ ਹਾਂ ਤਾਂ ਚੀਕਾਂ ਪੈਂਦੀਆਂ ਨੇ। ਜੇ ਪੰਜਾਬ ਲਈ ਖੜੇ ਹੋ ਫਿਰ ਗੱਲ ਕਰੋ ਸਿੱਧੇ ਹੋ ਕੇ, ਫਿਰ ਡਰਦੇ ਕਿਉਂ? ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਜਿਹੜੇ ਬੰਦੇ ਡੀਂਗਾਂ ਮਾਰਦੇ ਨੇ ਕਿ ਅਸੀਂ ਪੰਜਾਬ ਦੇ ਦਰਦੀ ਹਾਂ, ਤੇ ਪੰਜਾਬ ਦੇ ਵਿੱਚ ਕੀ ਹੋ ਰਿਹਾ, ਪੰਜਾਬ ਦੇ ਹਾਲਾਤ ਕੀ ਨੇ ਅੱਜ, ਕੋਈ ਪੱਤਰਕਾਰ ਬੋਲਿਆ? ਚਿੱਟਾ ਵੇਚਣ ਵਾਲੇ ਸਭ ਤੋਂ ਵੱਡੇ ਵਪਾਰੀ ਕਿਹੜੀ ਪਾਰਟੀ ਦੇ ਨੇ, ਕੋਈ ਕਹਿ ਸਕਦਾ? ਕੈਪਟਨ ਨੇ ਕੀ ਕੀਤਾ ਹੈ? ਕਾਂਗਰਸ ਨੇ ਕੀ ਕੀਤਾ ਹੈ? ਅਕਾਲੀਆਂ ਨੇ ਜਿਹੜਾ ਜਲੂਸ ਕੱਢਿਆ ਉਹਦਾ ਕਿਸੇ ਕੋਲੇ ਜਵਾਬ ਹੈ? ਕਹਿਣਾ ਬੜਾ ਸੌਖਾ ਹੈ, ਇਹ ਤਾਂ ਭੰਡ ਹੈ ਜੀ, ਇਹ ਫਲਾਨਾ ਹੈ ਜੀ, ਇਹ ਢਿਮਕਾ ਹੈ ਜੀ। ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਚਾਰ ਸਾਲ ਹੋ ਗਏ ਤੇ ਜੇ ਕੋਈ ਮੇਰੇ ਕੋਲੋਂ ਪੁੱਛੋ ਤਾਂ ਇੱਕੀ ਸਾਲ ਹੋਰ ਹਲੇ ਮੁੱਖ ਮੰਤਰੀ ਦੀ ਕੁਰਸੀ ਤੇ ਬਹਾ ਕੇ ਰੱਖਾਂਗੇ। ਮੈਂ ਇਕੱਲੇ ਭਗਵੰਤ ਮਾਨ ਦੀ ਗੱਲ ਨਹੀਂ ਕਰਦਾ, ਜਿਹੜਾ ਵੀ ਪੰਜਾਬ ਦੀ ਗੱਲ ਕਰਦਾ ਸੁਖਬੀਰ ਨੂੰ ਲਿਆਓ ਸਾਹਮਣੇ, ਉਹਦੇ ਨਾਲ ਖੜਦੇ ਹਾਂ। ਪੰਜਾਬ ਦੇ ਲੋਕ ਜੋ ਚਾਹੁੰਦੇ ਨੇ ਉਹ ਕਰੋ, ਕਰਕੇ ਦਿਖਾਓ ਨਾ। ਜੇ ਕਾਂਗਰਸ ਵਾਲੇ ਚਾਹੁੰਦੇ ਨੇ ਉਹ ਜ਼ਿੰਮੇਵਾਰੀ ਵਾਲਾ ਰੁਖ ਅਪਣਾਉਣ, ਪੰਜਾਬ ਦੇ ਲੋਕਾਂ ਨੂੰ ਸੈਟੀਸਫਾਈ ਕਰਾਉਣ, ਉਹਨਾਂ ਨਾਲ ਖੜਦੇ ਹਾਂ। ਅਸੀਂ ਉਹਨਾਂ ਨਾਲ ਖੜਨਾ ਹੈ ਜਿਹੜੇ ਪੰਜਾਬ ਨਾਲ ਖੜਨਗੇ, ਤੇ ਜਿਹੜੇ ਬੁਰਕੀ ਪਿੱਛੇ ਦੌੜਦੇ ਨੇ ਨਾ, ਉਹਨਾਂ ਨਾਲ ਕੋਈ ਨਹੀਂ ਖੜਦਾ। ਜਿੰਨਾ ਵੀ ਪੱਤਰਕਾਰਾ ਭਾਈਚਾਰਾ ਹੈਗਾ, ਮੈਂ ਸਭ ਨੂੰ ਬੇਨਤੀ ਕਰਨੀ ਹੈ, ਕੇਵਲ ਆਪਣਾ ਘਰ ਭਰਨ ਵਾਸਤੇ ਕਿਸੇ ਤੇ ਤੰਜ ਕਸੀ ਜਾਣੇ ਇਹ ਬਹੁਤ ਹੀ ਵਧੀਆ ਗੱਲ ਨਹੀਂ। ਪੜ੍ਹ ਲਓ ਕਿਤਾਬਾਂ, ਜਰਨਲਿਸਟ ਜੇ ਬਣੇ ਹੋ ਤਾਂ ਪੰਜਾਬ ਦੇ ਲੋਕਾਂ ਨੂੰ ਗਰਾਊਂਡ ਗਰਾਊਂਡ ਲੈਵਲ ਤੋਂ ਦੇਖਣਾ ਸ਼ੁਰੂ ਕਰੋ ਵੀ ਕਿੱਥੇ ਪ੍ਰੋਬਲਮ ਕੀ ਹੈ।
ਕਹਿਣਾ ਬੜਾ ਸੌਖਾ ਹੈ, ਭਗਵੰਤ ਮਾਨ ਇੱਧਰ ਲੰਘ ਗਿਆ, ਭਗਵੰਤ ਮਾਨ ਉੱਧਰ ਲੰਘ ਗਿਆ। ਉਹ ਤਾਂ ਪੰਜ ਸਾਲ ਵਾਸਤੇ ਮੁੱਖ ਮੰਤਰੀ ਹੈ, ਇੱਕੀ ਸਾਲ ਹੋਰ ਰਹਿਣਾ ਹਾਲੇ, ਹਾਲੇ ਤਾਂ ਬਹੁਤ ਕੁਛ ਆਉਣਾ। ਕਿੱਥੇ ਕਿੱਥੇ ਤੰਜ ਕਸੋਗੇ? ਚੰਗਾ ਇਹ ਹੈ ਵੀ ਪੰਜਾਬ ਦੇ ਬਹੁਤ ਵੱਡੇ ਵੱਡੇ ਮੁੱਦੇ ਆ, ਉਹਨਾਂ ਤੇ ਗੱਲ ਕਰੋ। ਗੈਂਗਸਟਰਵਾਦ ਸਭ ਤੋਂ ਵੱਡਾ ਮੁੱਦਾ ਹੈ, ਕਦੇ ਗੱਲ ਕਰੋਗੇ? ਗੈਂਗਸਟਰ ਨਾਲ ਸਾਡੀ ਯਾਰੀ ਹੈ, ਅਸੀਂ ਤਾਂ ਚਾਹ ਦੇ ਕੱਪ ਸਾਂਝੇ ਕੀਤੇ ਹੋਏ ਆ, ਫਿਰ ਕੀ ਕਰਾਂਗੇ ਅਸੀਂ? ਜੇ ਸੁਖਬੀਰ ਦੀ ਗੱਲ ਕਰਾਂਗੇ ਤਾਂ ਇਹੀ ਪੱਤਰਕਾਰ ਸੁਖਬੀਰ ਦੇ ਕੋਲੇ ਜਾ ਕੇ ਬੈਠੇ ਨੇ, ਤੇ ਫਿਰ ਅਗਲਾ ਕਿੱਦਾਂ ਕਹਿ ਦੂਗਾ ਵੀ ਤੁਸੀਂ ਕੀ ਤੋਂ ਕਿਤੋਂ ਬੁਰਕੀ ਲਈ ਹੈ, ਕਿਹੜਾ ਤੁਹਾਨੂੰ ਬੁਰਕੀ ਪਾਉਂਦਾ? ਮਤਲਬ ਪੰਜਾਬ ਦੇ ਲੋਕ ਕੀ ਚਾਹੁੰਦੇ ਆ, ਉਹ ਗੱਲ ਸੁਣੋ ਨਾ। ਭਗਵੰਤ ਮਾਨ ਨੂੰ ਕਰੋ ਪਾਸੇ। ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਕੋਈ ਪਾਕਿਸਤਾਨ ਨੇ ਬਣਾਇਆ, ਹਰਿਆਣੇ ਵਾਲਿਆਂ ਨੇ ਬਣਾਇਆ। ਵੋਟਾਂ ਕਿਹਨੇ ਪਾਈਆਂ ਨੇ? ਪੰਜਾਬ ਦੇ ਲੋਕਾਂ ਨੇ ਪਾਈਆਂ ਨੇ। ਜੇ ਲੋਕ ਨਾ ਚਾਹਣਗੇ, ਦੁਬਾਰਾ ਫੇਰ ਬਦਲਾਅ ਕਰ ਦਿਆਂਗੇ ਆਪਾਂ। ਆਹੀ ਮਸਲਾ ਹੈ ਨਾ, ਕਿਸੇ ਇੱਕ ਦੇ ਬਣ ਕੇ ਚੱਲੋ। ਇੱਕ ਕੌਣ? ਮੈਂ ਕਿਤੇ ਝਾੜੂ ਦੀ ਗੱਲ ਨਹੀਂ ਕਰਦਾ, ਕਿਤੇ ਕਾਂਗਰਸ ਦੀ, ਕਿਤੇ ਅਕਾਲੀਆਂ ਦੀ, ਕਿਤੇ ਬੀਜੇਪੀ ਦੀ ਨਹੀਂ ਗੱਲ ਕਰਦਾ। ਇੱਕ ਸਾਡੇ ਲਈ ਪੰਜਾਬ ਹੈ, ਖੜੋ ਪੰਜਾਬ ਲਈ। ਤੁਸੀਂ ਕਿਤੇ ਉਧਰ, ਕਿਤੇ ਉਧਰ, ਕਿਤੇ ਉਧਰ, ਅਗਲਾ ਤਾਂ ਜੋੜਿਆਂ ਦੀ ਰਾਖੀ ਵੀ ਖੜਾਊਗਾ, ਅਗਲਾ ਤਾਂ ਹੈਲੀਕਾਪਟਰ ਲੈ ਕੇ ਵੀ ਘੁੰਮੂਗਾ, ਅਗਲਾ ਤਾਂ ਲਗਜ਼ਰੀ ਲਾਈਫ ਜੀਂਦਾ ਸੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਸਾਲ ਬਾਅਦ ਅਗਲਾ ਗੱਡੀ ਬਦਲ ਦਿੰਦਾ ਸੀ, ਵੱਡੇ ਵੱਡੇ ਹੋਟਲਾਂ 'ਚ ਰਿਹਾ। ਆ ਜਿਹੜੀਆਂ ਵੀਡੀਓ ਵਾਇਰਲ ਕਰਦੇ ਸੀ ਨਾ, ਆਹ ਇੱਕ ਹੋਰ ਆ ਗਈ, ਉਹ ਇੱਕ ਹੋਰ, ਇੱਕ ਨਹੀਂ ਹਜ਼ਾਰਾਂ ਹੋਣਗੀਆਂ ਉਹਦੀਆਂ, ਉਹਨੇ ਤਾਂ ਨਜ਼ਾਰੇ ਲਏ। ਤੁਸੀਂ ਆਪਣੀ ਦੱਸੋ, ਸੁਖਬੀਰ ਦੀਆਂ ਕਰਤੂਤਾਂ ਦੱਸਾਂ ਤੁਹਾਨੂੰ, ਕੈਪਟਨ ਦੀਆਂ ਦੱਸਾਂ ਤੁਹਾਨੂੰ? ਬੋਲੋ, ਕਿਹਦੀ ਕਰਤੂਤ ਪੁੱਛਣੀ ਹੈ, ਕਿਹੜਾ ਦੁੱਧ ਧੋਤਾ ਇੱਥੇ? ਫਿਰ ਗੱਲ ਕਰ ਲਿਓ ਆ ਕੇ। ਇੱਥੇ ਭਲਾ ਮਾਨਸ ਕੋਈ ਨਹੀਂ, ਕਿਸੇ ਨੂੰ ਤੁਸੀਂ ਕਲੀਨ ਚਿੱਟ ਨਹੀਂ ਦੇ ਸਕਦੇ। ਤੁਸੀਂ ਪੱਤਰਕਾਰ ਹੋ, ਪੱਤਰਕਾਰ।